ਅੱਜ ਅੰਤਰਰਾਸ਼ਟਰੀ yoga diwas ਤੇ ਜ਼ਿਲ੍ਹੇ ਭਰ ਦੇ ਵਿੱਚ ਲੋਕਾਂ ਨੇ ਜਿਹੜਾ ਯੋਗ ਕਰਕੇ ਯੋਗ ਜਿਹੜਾ ਦਿਵਸ ਹੈ ਉਹ ਮਨਾਇਆ ਹੈ। ਇਸ ਦੌਰਾਨ ਜੇਸੀਪੀ ਅਟਾਰੀ ਬਾਰਡਰ ਆਰਮੀ ਛਾਉਣੀ ਖੇਤਰ ਦੇ ਵਿੱਚ ਵੀ ਸਥਾਨਕ ਕੰਪਨੀ ਬਾਗ ਦੇ ਵਿੱਚ ਸੋਲਾਂ ਤੋਂ ਵੱਧ ਸਥਾਨਾਂ ਤੇ ਦਸ ਹਜ਼ਾਰ ਲੋਕਾਂ ਨੇ ਜਿਹੜਾ ਯੋਗਾ ਕੀਤਾ ਤੇ ਇਸ ਮੌਕੇ ਟ੍ਰੇਨਰਾਂ ਦੇ ਵੱਲੋਂ ਹੈ ਜਿਹੜਾ ਆਮ ਲੋਕਾਂ ਨੂੰ ਵੀ ਯੋਗਾ ਦੇ ਨਾਲ ਜੁੜਨ ਦੇ ਲਈ ਜਿਹੜਾ ਉਹਨਾਂ ਨੇ ਪ੍ਰੇਰਿਤ ਕੀਤਾ ਗਿਆ। ਅਟਾਰੀ ਸਰਹੱਦ ਤੇ ਗੋਲਡਨ ਗੇਟ ਗੈਲਰੀ ਤੇ ਬੀ ਐਸ ਐਫ ਦੇ ਜਵਾਨਾਂ ਨੇ ਜਿਹੜਾ ਇਕੱਠਾ ਯੋਗਾ ਕੀਤਾ। ਇੱਕ ਜਿਹੜਾ ਇੱਕੀ ਜੂਨ ਨੂੰ ਹੈ yoga diwas ਕਿਉਂ ਮਨਾਇਆ ਜਾਂਦਾ, ਉਹ ਤੁਹਾਨੂੰ ਦੱਸਦੇ ਹਾਂ। ਦੱਸ ਦਈਏ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਦੇ ਵਿੱਚ ਭਾਸ਼ਣ ਦਿੰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੰਤਰਰਾਸ਼ਟਰੀ yoga diwas ਮਨਾਉਣ ਦਾ ਜਿਹੜਾ ਪ੍ਰਸਤਾਵ ਰੱਖਿਆ ਸੀ। ਇਸ ਤੋਂ ਬਾਅਦ ਗਿਆਰਾਂ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਸਿਰਫ ਤਿੰਨ ਮਹੀਨਿਆਂ ਦੇ ਅੰਦਰ ਪ੍ਰਧਾਨ ਮੰਤਰੀ ਦੇ yoga diwas ਦੇ ਜਿਹੜੇ ਪ੍ਰਸਤਾਵ ਨੂੰ ਹੈ ਉਹ ਬਹੁਮਤ ਦੇ ਨਾਲ ਸਵੀਕਾਰ ਕਰ ਲਿਆ ਗਿਆ ਤੇ ਇੱਕੀ ਜੂਨ ਦੋ ਹਜ਼ਾਰ ਪੰਦਰਾਂ ਨੂੰ ਪਹਿਲਾ ਅੰਤਰਰਾਸ਼ਟਰੀ ਜਿਹੜਾ yoga diwas ਹੈ ਉਹ ਮਨਾਇਆ ਗਿਆ। yoga diwas ਦੀ ਸ਼ੁਰੂਆਤ ਹੈ ਜਿਹੜੀ ਉਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੀਤੀ ਗਈ ਸੀ ਅਤੇ ਜਿਸ ਤੋਂ ਬਾਅਦ ਹਰ ਸਾਲ ਇੱਕੀ ਜੂਨ ਨੂੰ ਪੂਰੀ ਦੁਨੀਆ ਜਿਹੜੀ ਉਹ yoga diwas ਮਨਾਉਂਦੀ ਹੈ। ਤੇ ਯੋਗ ਸਾਡੀ ਸੰਸਕ੍ਰਿਤੀ ਅਤੇ ਜੜ੍ਹਾਂ ਦੇ ਨਾਲ ਜੁੜਿਆ ਹੋਇਆ ਹੈ। ਇਸ ਲਈ ਸਿਹਤਮੰਦ ਅਤੇ ਖੁਸ਼ ਰਹਿਣ ਦੇ ਲਈ ਯੋਗਾ ਜਿਹੜਾ ਉਹ ਬਹੁਤ ਹੀ ਜ਼ਿਆਦਾ ਪ੍ਰਭਾਵਸ਼ਾਲੀ ਹੈ। ਭਾਰਤ ਨੇ ਅੱਜ ਪੂਰੀ ਦੁਨੀਆ ਦੀ ਯੋਗ ਦੀ ਸ਼ਕਤੀ ਨੂੰ ਜਿਹੜੀ ਆ ਉਹ ਮਾਨਤਾ ਦੇ ਦਿੱਤੀ ਹੈ। ਅੰਤਰਰਾਸ਼ਟਰੀ yoga diwas ਦੀ ਮਹੱਤਤਾ, ਆਓ ਤੁਹਾਨੂੰ ਦੱਸਦੇ ਹਾਂ ਕਿ ਇਸ ਦੀ ਕੀ ਮਹੱਤਤਾ ਹੈ। ਅੱਜ ਦੇ ਆਧੁਨਿਕ ਯੁੱਗ ਦੇ ਵਿੱਚ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਯੋਗਾ ਸਰੀਰ ਨੂੰ ਤੰਦਰੁਸਤ ਅਤੇ ਤੰ ਤੰਦਰੁਸਤ ਰੱਖਣ ਦੇ ਵਿੱਚ ਕਿਸ ਤਰ੍ਹਾਂ ਮਦਦ ਕਰਦਾ ਹੈ। ਸਾਰੇ ਸਰੀਰਕ ਅਤੇ ਮਾਨਸਿਕ ਰੋਗਾਂ ਤੋਂ ਜਿਹੜਾ ਉਹ ਸਰੀਰ ਨੂੰ ਦੂਰ ਰੱਖਣ ਦੇ ਨਾਲ ਨਾਲ ਯੋਗਾ ਹਰ ਕਿਸੇ ਦੇ ਜੀਵਨ ਦੇ ਵਿੱਚ ਹੈ ਜਿਹੜਾ ਉਹ ਸਕਾਰਾਤਮਕ ਪ੍ਰਭਾਵ ਛੱਡਦਾ ਹੈ। ਰੋਜ਼ਾਨਾ ਯੋਗਾ ਕਰਨ ਦੇ ਨਾਲ ਸਰੀਰਕ ਅਤੇ ਮਾਨਸਿਕ ਊਰਜਾ ਦੇ ਵਿਕਾਸ ਦੇ ਨਾਲ ਨਾਲ ਜਿਹੜਾ ਤਣਾਅ ਅਤੇ ਡਿਪਰੈਸ਼ਨ ਹੈ ਉਹ ਵੀ ਘੱਟ ਹੁੰਦੇ ਹਨ।